ਪੱਟਾ ਜੇਤੂ।
ਹੁਣ ਕਹਿੰਦਾ ਮੋਟਰਸਾਈਕਲ
ਸੋਨੀ ਬਾਈ ਨੂੰ ਇਦਾਂ ਗੱਲ ਐ ਬਣਾ ਲਓ ਗਰੁੱਪ ਜਿਹਾ, ਮੈਂ ਤਾਂ ਜਦੀ ਕੱਢ।
ਚਿੱਟਾ ਪੱਟਾ ਜੇਤੂ ਹੈ ਜੀ।
ਮਸਾਂ ਇਕੱਠੇ ਹੁੰਨੇ ਆ।
ਮੰਡਿਆਣੀ ਦਾ ਕੁੱਤਾ।
ਬਾਜੀ ਤੇ ਤਾਂ ਇਕੱਠੇ ਹੋਏ ਨਹੀਂ ਜਾਂਦਾ।
ਜੇਤੂ ਰਿਹਾ।
ਆ ਜਾਓ ਬਾਈ, ਇੱਧਰ ਨੂੰ ਆ ਜਾਓ, ਮੈਂ ਤਾਂ ਕਹਿਣਾ ਇੱਧਰ ਨੂੰ ਬਾਹਲੀ ਵਧੀਆ ਬਣੂਗੀ।
ਲਓ ਜੀ।
ਭੜੀ ਮੋਟਰਸਾਈਕਲ ਹਾਰਲੇ ਕਰਤਾ। ਭੜੀ ਉੱਥੇ ਕੀ ਆ ਉਹ ਭੜੀ ਪੈਂਦੀ ਉਹਦਾ।
ਹਾਂ, ਰੋਮਨ ਦਾ।
ਰੋਮਨ ਦਾ।
ਹਾਂ ਜੀ।
ਨਹੀਂ, ਨਹੀਂ, ਕੁੱਤਿਆਂ ਦਾ ਨਹੀਂ।
ਕਬੂਤਰਾਂ ਦੇ। ਬਾਹਲਾ ਕੰਮ ਵਧੂ ਇੱਕ ਹੀ।
ਹਾਰਲੇ ਤੇ ਦੂਜੇ ਤੇ ਮੋਟਰਸਾਈਕਲ, ਤੀਜੇ ਤੇ ਸਕੂਟਰ।
ਖੜੇ ਰਹੋ ਬਾਈ ਐਂ।
ਗਰੁੱਪ ਵਾਲਿਆਂ ਨੂੰ ਆਲਟੋ ਨਵੀਂ।
ਪੁਰਾਣਾ ਦਾ ਕੰਮ ਹੀ ਨਹੀਂ, ਹੁਣ ਕਰਕੇ ਮੋਟਰਸਾਈਕਲ ਤੇ ਟਰੈਕਟਰ ਦਿੰਦੇ, ਕਾਗਜ਼ ਦਿੰਦੇ।
ਛੱਡੋ ਜੀ, ਫਲਾਈਂਗ ਰੈੱਡ ਦੇ ਪੱਟਾ ਲਾਲ ਪਾਓ ਤੇ ਜ਼ੁਲਫ ਕਾਲੀ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ।
ਮਸਾਂ ਇਕੱਠੇ ਹੁੰਦੇ ਆ ਬੰਦੇ ਸਾਰੇ ਕਬੂਤਰਾਂ ਵਾਲੇ।
ਸਹੀ ਗੱਲ।
ਹੋਰ ਹੁਣ ਬਾਜੀ ਤੇ ਤਾਂ ਅਗਲਾ ਛੱਡ ਕੇ ਭੱਜ ਜਾਂਦਾ।
ਆ ਵੀ ਐਡਾ ਨਾਮ ਆ ਤਾਂ ਆ ਗਏ ਸਾਰੇ।
ਹੁਣ ਦਾ ਗੱਲ ਕਰਨ ਦਾ।
ਚਿੱਟਾ ਪੱਟਾ ਜੇਤੂ ਆ ਜੀ 46 ਨੰਬਰ ਦੇ ਵਿੱਚੋਂ ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਵਾਈਟ ਕਾਲ ਡੱਬਾ ਜੇਤੂ ਆ ਜੀ।
ਹੁਣ ਨਹੀਂ ਝਾਕਦਾ ਹੈਗਾ। ਹੁਣ ਝਾਕ।
ਦਰਸ਼ਕ ਵੀਰੋ, ਇੱਕ ਬੇਨਤੀ ਕਰਨ ਲੱਗਿਆ, ਧਿਆਨ ਨਾਲ ਨੋਟ ਕਰੋ, ਸੁਣਿਓ ਜੀ ਸਾਰੇ ਵੀਰ। ਡੋਰ ਰੋਕਣੀ ਇੱਕ ਮਿੰਟ ਅੰਦਰ। ਆਪਣੇ ਕੋਲੇ ਵੀਰੇ ਲਾਈਵ, ਆਪਣੇ ਕੋਲੇ ਟੋਟਲ 95 ਡੋਰਾਂ ਨੇ ਜੀ। ਤੇ ਜਿਹੜੇ ਹਿਸਾਬ ਨਾਲ ਹੋਈਆਂ ਟਾਈਆਂ ਨਿਕਲੀਆਂ ਹੋਈਆਂ, ਤੁਸੀਂ ਉਸ ਹਿਸਾਬ ਨਾਲ ਹੀ ਕੁੱਤੇ ਲਈ ਆਉਣੇ ਆ। ਪਰ ਅਸੀਂ ਇੱਧਰੋਂ ਜਿਹੜਾ ਅਨਾਉਂਸ ਕਰਾਂਗੇ, ਜਿਹੜੇ ਪਹਿਲੇ 32 ਕੁੱਤੇ ਭੱਜ ਗਏ, ਉਹ ਏ ਗਰੁੱਪ ਬਣ ਗਿਆ ਜੀ, 32 ਤੋਂ 16, ਉਸ ਤੋਂ ਬਾਅਦ ਬੀ ਗਰੁੱਪ, ਫਿਰ ਸੀ ਗਰੁੱਪ। ਅਸੀਂ ਉਹ ਕਿ ਜਿਵੇਂ 32 ਨੰਬਰ ਡੋਰ ਆ, ਉਹ 1 ਨੰਬਰ ਤੋਂ ਸਟਾਰਟ ਕਰਾਂਗੇ, ਪਰ ਤੁਸੀਂ ਕੁੱਤੇ ਆਪੋ ਆਪਣੇ ਉਵੇਂ ਲਈ ਆਉਣੇ ਆ। ਹੈਲੋ, ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਇਸ ਕਰਕੇ ਜੀ ਇਹ ਬਣਾਏ ਗਰੁੱਪ ਤੋਂ ਲਾਈਵ ਚੱਲਦਾ ਵਾ। ਲਾਈਵ ਬੰਦ ਕਰਕੇ ਤੁਹਾਨੂੰ ਅਨਾਉਂਸ ਕਰ ਰਹੇ ਆ ਜੀ। ਹਾਂਜੀ ਬਾਈ ਜੀ, ਨੋਟ ਕਰ ਲਿਓ ਸ਼ਿਕਾਰੀ ਵੀਰ। ਹੈਲੋ, ਜਿੰਨੀਆਂ ਆਪਣੇ ਕੋਲ ਡੋਰਾਂ ਨੇ, ਸਾਰੀਆਂ ਤੁਸੀਂ ਨੋਟ ਕੀਤੀਆਂ ਹੋਈਆਂ, ਤੁਸੀਂ ਕੰਟੀਨਿਊ ਉਵੇਂ ਦੇ ਉਵੇਂ ਕੁੱਤੇ ਲਈ ਆਉਣੇ ਆ। ਪਰ ਅਸੀਂ ਜਿਵੇਂ ਇੱਧਰ ਅਨਾਉਂਸ ਕਰਾਂਗੇ, ਸਾਡੇ ਕੋਲ ਜਿਹੜੀਆਂ ਪਹਿਲੀਆਂ 32 ਡੋਰਾਂ ਭੱਜ ਗਈਆਂ, ਉਹ ਏ ਗਰੁੱਪ ਬਣ ਗਿਆ। ਇੱਕ ਮਿੰਟ ਬੰਦੇ।
ਓ ਯਾਰ, ਗੱਲ ਤਾਂ ਸੁਣ ਲੈ ਪਹਿਲਾਂ, ਤੂੰ ਫੋਨ ਲਾ ਲੈ ਮੈਨੂੰ। ਫੋਨ ਲਾ ਫੇਰ ਬੋਲੀਂ। ਆ ਨਾਲੇ ਸਾਊਂਡ ਵਾਲਾ ਵੀਰ ਯਾਰ, ਮਾਈਕ ਚੇਂਜ ਕਰੋ। ਸਾਊਂਡ ਵਾਲਾ ਵੀਰ, ਬਾਈ ਜੀ, ਸਿੱਪੀਆਂ ਜਾਂ ਸਨੀ ਸਿੱਪੀ।
ਨਾਲ ਹੀ ਧੰਨਵਾਦ ਕਰਦੇ ਜੀ ਜਥੇਦਾਰ ਪਾਲ ਸਿੰਘ ਜੀ ਮੰਡਿਆਣੀ, ਸੁਖਵਿੰਦਰ ਸਿੰਘ ਜੀ ਪੱਪਾ ਜੌਲ ਮੰਡਿਆਣੀ, ਦੋ ਮੰਡਿਆਣੀ ਬ੍ਰਦਰ ਦਾ ਜੀ। ਉਹ ਵੀ ਆਪਣੇ ਕੀਮਤੀ ਸਮੇਂ ਸਮਾਂ ਕੱਢ ਕੇ ਪਹੁੰਚੇ ਨੇ ਜੀ ਤੇ ਅੱਜ ਦੇ ਖੇਡ ਮੇਲੇ ਵਾਸਤੇ ਵੱਡੇ ਸਹਿਯੋਗ ਆ, ਬਹੁਤ ਬਹੁਤ ਧੰਨਵਾਦ ਜੀ।